ਕਹਾਂ ਮੈਂ ਹਾਂਜੀ ਇਹ ਟਰੱਕ ਜਿਹੜਾ ਵਾ ਆਪਣਾ ਪੈਟਰੋਲ ਵਾਲਾ ਇਧਰੋਂ ਆ ਰਿਹਾ ਜਿਲੰਦਰ ਵਾਲੀ ਸਾਈਡ ਤੋਂ ਤੇ ਟਾਇਰ ਫਟ ਗਿਆ ਵਾ ਰੋਂਗ ਸਾਈਡ ਆ ਗਿਆ ਵਾ ਰੋਂਗ ਸਾਈਡ ਆ ਕੇ ਤੇ ਕਾਰ ਆ ਰਹੀ ਹਮਰੇ ਸਾਰਾਂ ਵਾਲੀ ਸਾਈਡ ਤੋਂ ਉਹਨੇ ਕਾਰ ਦੇ ਵਿੱਚ ਮਾਰਿਆ ਵਾ ਲਾ ਕੇ ਤੇ ਕਾਰ ਜਿਹੜੀ ਹੋ ਰੇਲਿੰਗ ਤੇ ਚੜ ਗਈ ਆ ਤੇ ਕਾਰ ਨੂੰ ਅੱਗ ਲੱਗ ਗਈ ਆ ਤੇ ਜਿਹੜੇ ਬੰਦੇ ਸੀਗੇ ਉਹ ਦੱਸਿਆ ਜਾ ਕਿ ਦੋ ਮਰਦੇ ਵਿੱਚ ਦੋ ਬੰਦੇ ਹੈਗੇ ਸੀ ਉਹ ਤੇ ਕਹਿ ਰਹੇ ਨੇ ਕਿ ਦੋ ਬੰਦੇ ਸੀਗੇ ਕੋਈ ਕੰਫਰਮ ਨਹੀਂ ਹੈਗਾ ਕੋਈ ਵਜੇ ਅਜੇ ਗੱਡੀ ਥੱਲੇ ਉਤਰੇਗੀ ਫਿਰ ਪਤਾ ਲੱਗੇ ਕਿੰਨੇ ਜਾਣੇ ਆ ਹਾਲੇ ਕੋਈ ਕਨਫਰਮ ਨਹੀਂਗਾ ਪੱਕਾ। ਉਹ ਵੀ ਆਪਣੇ ਅੱਕੀ ਬਗੇ ਪੈਰ ਪਟਾਵਾ। ਫੇਰ ਹੀ ਆਗੇ ਉਹ ਟਰੈਕ ਤੇ ਉਹ ਟਾਇਰ ਪੈਰ ਹੀ ਫਟਿਆ ਬਾਜੀ ਪਟਾਕੇ ਦੀ ਆਵਾਜ਼ ਆਈ ਟਾਇਰ ਹੀ ਫਟਿਆ ਜੀ। ਟਾਇਰ ਗਰਮ ਕਰਕੇ ਟਾਇਰ ਫਟਿਆ ਬਾਦੇ। ਉਹਦੇ ਕਰਕੇ ਹਾਸਾ ਹਾਸਾ ਉਹਦੇ ਕਰਕੇ ਹੋਇਆ ਬਾਜੀ। ਇਹਦੇ ਵਿੱਚ ਭਾਰਤ ਪੈਟਰੋਲੀਅਮ ਦਾ ਹੁਣ ਪਤਾ ਲੱਗਿਆ ਜੰਡੇ ਵਾਲੇ ਦੀ ਗੱਡੀ ਆ ਇਹ। ਹੁੰਦਲ ਪੈਟਰੋਲ ਪੰਪ ਵਾਲਿਆਂ ਦੀ। ਉਹ ਗੱਡੀ ਇਧਰੋਂ ਤੇਲ ਭਰ ਕੇ ਆ ਰਹੀ ਸੀ ਜਲੰਧਰ ਤੋਂ। ਇੱਥੇ ਆਣ ਕੇ ਪੁਲ ਦੇ ਉੱਪਰ ਆ ਕੇ ਦਾ ਟਾਇਰ ਬਲਾਸਟ ਹੋ ਗਿਆ ਸੱਜੇ ਪਾਸੇ ਦਾ ਉਹਦੇ ਕਰਕੇ ਗੱਡੀ ਜਿਹੜੀ ਹੈ ਡਿਵਾਈਡਰ ਨੂੰ ਕ੍ਰੋਸ ਕਰਕੇ ਤੇ ਰੋਂਗ ਸਾਈਡ ਆ ਗਈ ਅੱਗੇ ਉਹ ਬਰੀਜਾ ਗੱਡੀ ਆ ਉਹਦੇ ਵਿੱਚ ਆ ਕੇ ਵੱਜੀ ਹੈ ਤੇ ਜਿਹੜਾ ਐਕਸੀਡੈਂਟ ਵੀ ਹੋ ਗਿਆ ਤਾਂ ਗੱਡੀ ਨੂੰ ਅੱਗ ਲੱਗ ਗਈ ਬਰੀਜਾ ਗੱਡੀ ਉਹ ਕਹਿੰਦੇ ਦਿੱਲੀ ਦਾ ਨੰਬਰ ਸੀ ਵਿੱਚ ਕੁ ਦੋ ਸਵਾਰੀਆਂ ਵਿੱਚ ਹਾਂਜੀ ਹੁਣ ਦੋ ਸਵਾਰੀਆਂ ਹੈਗੀਆਂ ਉਹਦੇ ਵਿੱਚ ਆ ਕਰਦੇ ਆ ਅੱਗ ਤੇ ਕਾਬੂ ਹੋ ਗਿਆ ਤੇ ਉਸ ਤੋਂ ਬਾਅਦ ਹੁਣ ਅਸੀਂ ਇਹ ਕ੍ਰੇਨ ਮਗਾ ਲਈ ਆ ਉਹਦੇ ਨਾਲ ਕੱਢ ਕੇ ਤੇਲ ਨਾ ਭਰਿਆ ਹਾਂ ਹਾਂਜੀ ਹਾਂਜੀ ਤੇਲ ਨਾ ਭਰਿਆ ਆ ਕਾਰ ਵੀ ਪਜਾ ਆ ਨਾ ਨਹੀਂ ਨਹੀਂ ਉਹ ਗੱਡੀ ਦੇ ਜਿਹੜੇ ਕਾਰ ਵਾਲੇ ਤਾਂ ਜਿਹੜੇ ਉਹ ਨਹੀਂ ਲੱਗਦਾ ਬੱਚਾ ਲੇਕਿਨ ਟਰੱਕ ਵਾਲਾ ਜਿਹੜਾ ਡਰਾਈਵਰ ਆ ਉਹ ਲੱਗਦਾ ਫਰਾਰ ਹੋ ਗਿਆ ਉਹ ਵਿੱਚ ਨਹੀਂ ਉਹਦਾ ਕੋਈ ਵੀ ਹੈਗਾ